ਫਾਲੋਅ ਅਪ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਮ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲ ਚਾਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:30 7 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਤੋਂ ਪੈਂਦਾ ਹੈ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਪੀ ਪੀਪੀ 10 ਐਫ ਡਬਲ 9179 ਈਓਨ ਗੱਡੀ ਉਹਦੇ ਚ ਇੱਕ ਲੇਡੀ ਦੀ ਡੈਡ ਬੋਡੀ ਹੈ ਔਰ ਉਹਦੀ ਇੱਕ ਡੈਡ ਬੋਡੀ ਪਈ ਹੈ ਤੇ ਗੱਡੀ ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸ ਐਚਓ ਕੈਂਟ ਟੀ ਐਸ ਪੀ ਸਿਟੀ 2 ਪੀ ਐਸ ਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸ ਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀ ਹੈ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਇਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮੌਨਟਰੀਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀ ਤੇ ਨੈਕਸਟ ਸਟੇਜ ਜਿਹੜੀ ਉਹਦੀ ਬੋਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬੋਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਕ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕ ਵਕ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਸ ਤੇ ਉੱਤਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਉਹਨਾਂ ਦੇ ਘਰ ਆਏ ਸੀਗੇ ਜਿਨੇ ਆਪਣਾ ਨਾਮ ਅਮਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਮ੍ਰਿਤੰਡਾ ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਬਟ ਟੱਡੇ ਉਹ ਕਰਨੀ ਸੀਗੀ ਅਗਲੇ ਦਿਨ ਫਿਰ ਅੰਮ੍ਰਿਤਪਾਲ ਇਸੇ ਗੱਲ 'ਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਕੇ ਪ੍ਰੋਮੋਸ਼ਨ ਕਰੋ देन ਇਵੈਂਚੁਅਲੀ ਸ਼ੀ ਅਗਰੀਡ ਤੇ ਜਿਹੜਾ ਅੰਮ੍ਰਿਤਪਾਲ ਹੈ ਅੰਮ੍ਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਵਚਨ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇजेस ਵੀ ਮਿਲ ਗਏ ਆ ਸੀ ਕੁਝ ਇਹਦੀ ਹਿਊਮਨ ਇੰਡ ਤੋਂ ਲੁਧਿਆਣਾ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਕਰ ਗਿਆ ਸੀ ਪਰ ਬਾਅਦ ਚ ਉਹ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੋਗੇਦਰ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲਿਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ 'ਤੇ ਫਾਹਾ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਦੀ ਬੋਡੀ ਨੂੰ ਪਿੱਛੇ ਸਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾ ਦਿੱਤੀ ਬਿਕਾਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ 뎀 ਸੋ ਇਸ ਪਲੈਨਿੰਗ ਦੇ ਕਹੇ ਤੇ ਉਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੇ ਫਰਾਰ ਹੋ ਗਏ ਤੇ ਯੂਜ਼ਿੰਗ ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਫੋਰਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਨਿਮਰਜਿਤ ਔਰ ਜਸਪ੍ਰੀਤ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇਹਦਾ ਚ ਕਾਂਸਪੀਰੇਟਰ ਹੈ ਅੰਮ੍ਰਿਤਪਾਲ ਮੈਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋਏ ਤੇ ਹੁਣ ਤੱਕ ਦੀ ਤਫਤੀਸ਼ ਚ ਇਹ ਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਦੇ ਵਰ ਡੂਇੰਗ देयर ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਘੋਰ ਹੈ ਇਹ ਪਿੱਛੋਂ ਇੱਕ ਕੰਚਨ ਦੇਵੀ ਹੈ ਤੇ ਕਮਲਾਖੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ 뎀 ਕਿ ਬਹੁਤ ਹੀ ਵਲਗਰ ਵੀਡੀਓਸ ਫੰਦੀ ਸੀ ਤੇ ਸਾਡਾ ਅਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮਰਿਤਪਾਲ ਨੇ ਰੋਕਦਾ ਸੀਗਾ ਪਰ ਇਹ ਨਹੀਂ ਹਟੀ ਸੋ ਅਕੋਰਡਿੰਗ ਟੂ 뎀 ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ ਦੈਟ ਇਜ਼ ਹਾਊ ਦੇ ਪਲਾਨਡ ਥਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਨ ਮਰਡਰ ਕਰ ਲੈਣ ਇਹਦਾ ਪਾਲ ਦੇ ਤੋਂ ਸਾਡੀ ਪੜੇਗੇ ਉਹਦੇ ਵਿੱਚ ਉੱਪ ਮੈਂ ਤੁਹਾਨੂੰ ਮਾਮਲਾ ਦੱਸਦੀ ਹਾਂ ਇਹਨਾਂ ਦੋਨਾਂ ਦੀ ਡਿਟੇਲਸ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਤਜੀਤ ਹੈ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਨਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਤਨੋਲਾ ਜ਼ਿਲ੍ਹਾ ਬਰਨਾਲਾ ਵਿੱਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾਂ ਦੀ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਿਲੀਵ ਕੀਤਾ ਸੀ ਕਿ ਉਹ ਬੜੀ ਬਲਗਰੀਆ ਕੁਛ ਇਦਾਂ ਦੀ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 41 506 148 149 ਥਾਣਾ ਧਨੋਲਾ ਤੇ ਅਮਰਿਤਪਾਲ ਤੇ ਇੱਕ ਹੋਰ ਅਮਰਿਤਸਰ ਜੀ ਵੀ ਈ ਡਿਵੀਜ਼ਨ ਥਾਣੇ ਚ 2020 ਚ ਐਫ ਆਈ ਆਰ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੋਂ 434 27 353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਆਈ ਥਿੰਕ ਸਟੈਚੂਸ ਵਗੈਰਾ ਨੋ ਡਿਮੋਲਿਸ਼ ਕੀਤਾ ਸੀ ਮੈਡਮ ਇੱਕ ਪੁੱਛੋ ਦੇ ਕਿਸ ਏਰੀਆ ਚ ਕੀਤੀ ਗਈ ਹੈ ਵਾਰਦਾਤ ਕੀ ਉੱਥੇ ਤੁਹਾਨੂੰ ਲੱਗਦਾ ਨਹੀਂ ਪੁਲਿਸ ਦਾ ਸਿਕਿਉਰਿਟੀ ਲੈਕਸ ਹੋਈ ਹੈ ਇਸ ਤਰ੍ਹਾਂ ਦੀ ਵਾਰਦਾਤ ਕਰਨਾ ਉਹ ਦੂਸਰਾ ਪਾਰਕਿੰਗ ਚ ਆਸਾਨੀ ਨਾਲ ਗੱਡੀ ਲਗਾਣਾ ਦੇਖੋ ਜੀ ਸਿਕਿਉਰਿਟੀ ਲੈਕਸ ਦਾ ਵੀਲ ਫਿਗਰ ਆਊਟ ਲੇਟਰ ਬਟ ਜੋ ਹਲੇ ਤੱਕ ਦੀ ਤਫਤੀਸ਼ ਚ ਪਤਾ ਲੱਗਿਆ ਹੈ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਉਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇੰਟਾਈਸ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ ਉਹ ਕਿਹੜਾ ਹੈ ਜਸਪੀ ਤਹਿ ਜਾਂ ਨਿਮਰਜੀ ਜੀ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪੀਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਿਆ ਉਸ ਗੱਡੀ 'ਚ ਗਿਆ ਤੇ ਇਨ ਬਿਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ ਉਹ ਜਦੋਂ ਇਹਨਾਂ ਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚਲਾ ਕੇ ਛੱਡ ਗਿਆ ਹੈ ਮੈਂ ਲੁਧਿਆਣੇ ਤੋਂ ਗੱਡੀ ਆਈ ਸੀ ਜਾਂ ਕੋਈ ਨਾਲ ਸੀ ਜੀ ਇਹ ਤਾਂ ਗੱਲੀ ਆਈ ਸੀਗੇ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਬਠਿੰਡਾ ਏਰੀਆ ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ-ਨਾਲ ਆਏ ਜੀ ਜੀ ਅੰਮ੍ਰਿਤਪਾਲ ਮੈਰੋਈ ਹੈ ਜੋ ਇਹਦੀ ਮਦਰ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਹੈ ਬਟ ਸ਼ੀ ਹੈ ਸੈਟ ਥੈਟ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਦੇ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮ੍ਰਿਤਵਾਲ ਮਹਿਰੋ ਵਾਸ ਦ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਜਿਹੜੇ ਤੁਹਾਨੂੰ ਅਰੈਸਟ ਕੀਤਾ ਨਹੀਂ ਆਮੈਂ ਉਹ ਕੀ ਨਿਹੰਗ ਹੈਗੇ? ਹਾਂਜੀ ਇਹ ਨਿਹੰਗ ਵਾਣੀ ਸੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰ ਵੇਅਰਿੰਗ ਨੋਰਮਲ ਕਲੋਸ ਅਮ੍ਰਿਤਪਾਲ ਕੰਪਨੀ ਕਰਦੇ ਅਮ੍ਰਿਤਪਾਲ ਜੀ ਹੁਣ ਤੱਕ ਮੈਂ ਵੀ ਇਹ ਜੋ ਹੁਣ ਤੱਕ ਦੇਖਿਆ ਹੈ ਜੋ ਇਹਦੇ ਤੇ ਐਫ ਆਈ ਆਰ ਵੀ ਹੈ ਦੇ ਆਰ ਡੂਇੰਗ देयर ओन ਮੋਰਲ ਪੁਲਿਸਿੰਗ ਦੇਵੇਂ ਇਸ ਕੇਸ ਤੇ ਵੀ ਦੇ ਆਰ ਸੇਇੰਗ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੀ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਹਾਂਜੀ ਅੰਮ੍ਰਿਤਪਾਲ ਨਾਲ ਜੁੜਿਆ ਹੋਇਆ ਹੈ ਨਹੀਂ ਜੀ ਇਹ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਨਹੀਂ ਮੈਂ ਇਹਦੇ ਕੋ ਉਹਦੇ ਨਾਲ ਕੋਈ ਲਿੰਕ ਹੈਗਾ ਜਾਂ ਅਮਰਿਤਪਾਲ ਨਾਲ ਸੀ ਹਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਖਤਬਰ ਅਸਰ ਇਹ ਖੁਦ ਨੂੰ ਕੁਸ਼ਪਿੰਦਰ ਸਿੰਘ ਨਾਮ ਦੱਸ ਰਿਹਾ ਕਿ ਉਹਦੇ ਵੱਲੋਂ ਵੀ ਇਸ ਤਰੀਕੀ ਦੀ ਜਨਰਲ ਜੀ ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ ਮੇਨਲੀ ਦੋਸ ਹਰ ਮਰਡਰਡ ਹੋ ਰਹੇ ਆ ਥੀਸ ਟੂ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਹੁਣ ਤੱਕ ਦੀ ਤਫਤੀਸ਼ ਚਾਇਆ ਕਿ ਇਨੀਸ਼ੀਅਲੀ ਅਮਰਿਤਪਾਲ ਨੇ ਕੰਟੈਕਟ ਕੀਤਾ ਉਹਦੀ ਹੀ ਇਹਦੇ ਨਾਲ ਪਹਿਲਾਂ ਗੱਲਬਾਤ ਹੋਈ ਸੀ ਹੀ ਹੈਡ अर्ਲੀਅਰ ਵਾਂਡਰ ਆਲਸੋ ਕਿ ਤੂੰ ਆਪਣੀ ਆਈਡੀ ਵਗੈਰਾ ਬਨ ਕਰਦੇ

कमल कमला कौर भाभी लिख के हमारा जो रिलीजन है उसको भी बदनाम कर रही और और हाँ, सो इनका कहना है कहने का यही मतलब है मतलब रा तो लगा के सीसीटीवी एरिया में चलावा तो, ना तो, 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 तो भी बेस कवर किए बना ले कि मतलब मकसद पॉपुलरिटी कमाने ने देखो तो जी जो तो फुटेज है वो तो काफी अर्ली मॉर्निंग है मे बी दैट हैज आल्सो तो लेट देम टू द ट्रैप कि आइडेंटिफाई हो तो गए ਇਹ ਪਹਿਲਾਂ ਤੁਹਾਨੂੰ ਲੱਗਦਾ ਸੀ ਨਾ ਉਹਨਾਂ ਨੇ ਕਾਉਂਸਲ ਵੀ ਪਾਈ ਆ ਅਮਰਪਾਲ ਵੀ ਅਸੀਂ ਜ਼ਿੰਮੇਵਾਰੀ ਲੈ ਲਈ ਹੈ। ਉਹਦਾ ਵੀਡੀਓ ਵੀ ਹੈ ਇੰਸਟਾ ਤੇ ਵੀ ਕੁਝ ਯੂ ਨੋ ਕਿਸੇ ਦੋ ਦੇ ਕਾਉਂਟ ਤੋਂ ਬਾਅਦ ਤਕਰੀਬ ਹੋ ਕੇ ਫੈਕਟ ਮਾਰਨੇ ਦੇ ਵਿੱਚ ਬਟ ਦੇਰ ਬਟ ਦੇ ਉਹ ਅਸੀਤਾ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ। ਜਿਹੜੇ ਦੋ ਬੰਦੇ ਹੋਰੀ 1 ਟਾਈਮ ਕਰ ਲਿਆ ਜਿਹੜਾ ਅਮਰਪਾਲ ਆਇਆ ਉਹਨੂੰ ਕਹਰੇ ਸੀ ਪ੍ਰੋਮੋਸ਼ਨ ਵਾਸਤੇ ਤੇ ਇੱਕ ਵਾਰ ਕਹਰੇ ਵੀ ਰੀਲ ਜਿਹੜੀ ਪਰਦੇ ਸੋ ਦੱਸ ਰਹੇ ਆ ਜੀ ਇਸੇ ਗੋਲ ਕੱਟ ਕਰਾ ਦੀ وجہੋਂ ਬੀਕੋ ਜੀ ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁੰਦਾ ਪਤਾ ਲੱਗ ਗਈ ਹੈਗੀ ਅਮਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ ਮੈਂ ਬੈਰੋ ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ ਤੁਸੀਂ ਇਹਦਾ ਜੀ ਅਕਾਊਂਟ ਦੇਖੋ ਹੀ ਇਸ ਡੂਇੰਗ ਆਲ ðiਸ ਥਿੰਗਸ ਸੋ ਹੀ ਇਹ ਜਿਹੜੇ ਮੁੰਡੇ ਫੜਿਆ ਇਹ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਜ਼ ਨਾ ਆਪ ਆਪ ਨਾ ਅਕਾਊਂਟ ਡਿਲੀਟ ਕਰ ਦੇ ਬਟ ਜੋ ਗੱਲ ਇਹਨਾਂ ਦੀ ਨਈ ਬਣੀ ਸੋ ਦੇ ਹੈਸ਼ ðiਸ ਕਾਂਸਪੀਰੇਸੀ ਕਿ ਕਿਸੇ ਤਰ੍ਹਾਂ ਇਹਨੂੰ ਅਲਿਓਰ ਕਰਕੇ ਇੱਥੇ ਲੈ ਕੇ ਆਈਏ ਔਰ ਪ੍ਰੋਮੋਸ਼ਨ ਵਾਸਤੇ ਛੂੜ ਬੋੜੇ ਸਾਰਾ ਓਬਵੀਅਸਲੀ ਕ੍ਰਿਮੀਨਲ ਕਾਂਸਪੀਰੇਸੀ ਤਾਂ ਤਾਂ ਹੀ ਹੋਈ ਨਾ ਮੈਡਮ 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 ਇਹਦੇ ਵਿੱਚ ਇਹ ਵੀ ਆਇਆ ਕਿ ਵੀ ਇਹ ਗੱਡੀ ਠੀਕ ਕਰਾਉਣ ਆਈ ਸੀ ਕਿ ਇੱਥੇ ਉਹਨਾਂ ਨੂੰ ਗੱਡੀ ਠੀਕ ਕਰਵਾਈ ਹੈ ਇਹਨਾਂ ਨੇ ਕਿਸੇ ਮਾਡਰਨ ਬਲੌਕ ਤੋਂ ਆਪਣਾ ਦਿਸਟੋਰ ਲੁਕਾ ਲਿਆ ਪਰ ਲੇਕਿਨ ਪੋਜੀ ਇਨੀਸ਼ੀਅਲੀ ਆਪੇ ਗੱਲ ਵੀ ਚੱਲ ਰਹੀ ਹੈ ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਜੋ ਡੀਲ ਹੋਈ ਕਿਉਂਕਿ ਉਹਦੀ ਗੱਡੀ ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ ਬਟ ਯੈਸ ਥੀਸ ਆਰ ਇੰਟਰਨਲ ਥਿੰਗਸ ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰੋਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ ਉਹ ਅਸੀਂ ਤਫ਼ਤੀਸ਼ ਦੇ ਸਾਹਮਣੇ ਲਾਈਕ ਜੀ ਤੁਸੀਂ ਗੱਲ ਕਰ ਰਹੇ ਹੋ ਵਰਕਸ਼ਾਪ ਅੰਡਾ ਚਾਚਾ ਪੁੱਛੋ ਜੀ ਦੂਸਰਾ ਸਵਾਲ ਮੇਰਾ ਇਸ ਨਾਲ ਵੀ ਮਾਰਿਆ ਕਿਸ ਤਰ੍ਹਾਂ ਗਿਆ ਏ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ ਚ ਹੈ ਮੇਰੇ ਲਈ ਬਠਿੰਡਾ ਮੀਨਸ ਦ ਡਿਸਟ੍ਰਿਕਟ ਮੈਂ ਕੋਈ ਪੁੱਛੋ ਉਸ ਤਰ੍ਹਾਂ ਨਹੀਂ ਕਹਿ ਰਹੀ ਤੇ ਇਹਨੂੰ ਮਾਰਿਆ ਗਿਆ ਜਿਹੜਾ ਜਸਪ੍ਰੀਤ ਹੈ ਕਿਉਂਕਿ ਇਹ ਨਿਹੰਗ ਬਾਣੇ ਚ ਰਹਿੰਦੇ ਉਸ ਦਿਨ ਦੇ ਉਹ ਵੇਅਰਿੰਗ ਸਿਵਲ ਕਪੜੇ ਬਟ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਕੀਵਰਡਿੰਗ ਕਮਰ ਕਸਾ ਕਮਰ ਕਸਾ ਬੰਨਿਆ ਹੋਇਆ ਸੀ ਤੇ ਜਦੋਂ ਉਹਦੀ ਗੱਡੀ ਚ ਇਹਨਾਂ ਦੀ ਇਹ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਖੋਲ ਕੇ ਉਹਦੇ ਗੱਲੇ ਚ ਫਹਾ ਲਾ ਕੇ ਉਹਦੇ ਨਾਲ ਇਹਦਾ ਗੱਲਾ ਕੁਤੋ। ਇਹਦੇ ਨਾਲ ਮੈਮ ਯੋਨ ਗੱਡੀ ਵਿੱਚ ਮਰਡਰ ਕੀਤਾ ਗਿਆ ਨਾ। ਹਾਂਜੀ ਗੱਡੀ 'ਚ ਲੜਕੀ ਦੀ ਗੱਡੀ 'ਚ ਹੋਇਆ। ਉਹ ਲੜਕੀ ਦੀ ਗੱਡੀ 'ਚ ਹੋਇਆ। ਇਹ ਸਕੋਰਪਿਓ ਗੱਡੀ ਦੇ ਵਿੱਚ ਸੀ ਜੀ ਨਾਲ। ਜਦੋਂ ਇਹਨਾਂ ਨੇ ਮਰਡਰ ਕੀਤਾ ਸੀ ਲੜਕੀ ਦੀ ਗੱਡੀ 'ਚ ਸੀ ਬਟ ਇਨੀਸ਼ੀਅਲੀ ਦੇ ਹੈਡ ਗੋਨ ਇਨ ਦ ਰੋਨ ਸਕੋਰਪਿਓ ਫਿਰ ਇੱਥੇ ਆ ਕੇ ਕੁਝ-ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ ਇਸ ਤਰ੍ਹਾਂ ਚੇਂਜ ਹੁੰਦਾ ਰਿਹਾ। ਕਦੇ ਪ੍ਰਾਂਤਕਾਲੀ ਹੋਇਆ ਇਸ ਪ੍ਰਾਂਤਕਾਲੀ ਇਹ ਦੋਸ਼ੀਆਂ ਦੇ ਨਾਲ ਜੀ ਜਿਹੜੀ ਗੱਡੀ ਚ ਆਏ ਸੀਗੇ ਐਂਡ ਸਕੋਰਪੀਓ ਉਹ ਵੀ ਬਰਾਮਦ ਹੋ ਗਈ ਹੈ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸ ਦਿਨ ਆਦੇਸ਼ ਸੀ ਪਾਰਕਿੰਗ 'ਚ ਮਿਲੀ ਗਈ ਸੀ ਜੀ ਜੋ ਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵਕ ਵਕ ਜਗਾ ਜਾਂਦੀ ਸੀਗੀ ਸੋ ਦੈਟ ਇਜ਼ ਅਸ ਪਰ ਦਾ ਵਰਜਨ ਆਫ ਦਾ ਪੇਰੈਂਟਸ ਜੀ ਕਤਲ ਜੋ ਇਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦਾ ਹਾਂ ਅਰੇਸਟ ਜੀ ਇਹਨਾਂ ਨੂੰ ਪੁੱਛੋ ਦੇ ਏਰੀਆ 'ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ ਲੜਕੀ ਦਾ ਮੋਬਾਈਲ ਲੜਕੀ ਦਾ ਮੋਬਾਈਲ ਜੀ ਹਲੇ ਨਈ ਬਰਾਮਦ ਹੋਇਆ ਬਟ ਅਸੀਂ 201 ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ ਉਹ ਆਲਰੇਡੀ ਸੈਕਸ਼ਨ ਐਫ ਆਈ ਆਰ 'ਚ ਲਾਇਆ ਹੋਇਆ ਹੈ ਪਾਰਕਿੰਗ ਦੇ ਇਤਨਾ ਕਿੰਨੇ ਦਿਨਾਂ ਤੋਂ ਕਰੀ ਕਿਹੜੇ ਤੱਕ ਪਾਰਕਿੰਗ ਦੀ ਜੀ ਸਾਨੂੰ 11 ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ ਤੋਂ ਇੱਕ ਦਿਨ ਤਾਂ ਪੂਰਾ ਰਹੀ ਚਿਕਾ ਸਵਾਲ ਹੈ ਮਟਰ 9 ਨੂੰ ਹੋਇਆ ਜਾਂ 10 ਨੂੰ ਹੋਇਆ ਮਰਡਰ ਜੀ 9 ਔਰ 10 ਦੀ ਤੁਸੀਂ ਦਰਮਿਆਨਾ ਹੀ ਕਹਿ ਸਕਦੇ ਹੋ ਬਿਕੋਜ਼ ਉਹਨੂੰ ਨੋਂ ਨੂੰ ਤਾਂ ਲਿਆਏ ਸੀਗੇ ਪੈਰੋਂ ਚੱਲ ਪਏ ਸੀਗੇ 10 ਹੀ ਕਹਿ ਸਕਦੇ ਹੋ ਤੁਸੀਂ ਮੈਮ ਕਲੇ ਦੇ ਖਿਲਾਫ ਵੀ ਕੰਪਲੇਨ ਹੈ ਕਿ ਮੈਰੋਂ ਨੇ ਜਾਂ ਕੋਈ ਹੋਰ ਕੰਪਲੇਨ ਕਮੇਟੀ ਖਿਲਾਫ ਕੋਈ ਕੁਝ ਇਸ ਗੱਲ ਦੇਖੋ ਜੀ ਇਹ ਨਾ ਤਾਂ ਲੜਕੀ ਸਾਡੇ ਜ਼ਿਲ੍ਹੇ ਦੀ ਹੈ ਨਾ ਅਕਿਊਸ ਸਾਡੇ ਜ਼ਿਲ੍ਹੇ ਦੇ ਤਿੰਨੋਂ ਸੋ ਸਾਡੇ ਕੋਲ ਤਾਂ ਕੋਈ ਕੰਪਲੇਨ ਨਹੀਂ ਸੀ ਮੈਮ 5 ਵਜੇ ਆ ਜੀ ਪਾਰਕਿੰਗ ਇਹ ਤਾਂ ਰਾਤ ਨੂੰ ਮਾਰ ਹੋ ਰਿਹਾ ਜੀ ਉਹ ਮਿਡ ਨਾਈਟਸ ਮਿਡਨਾਈਟ ਹੋ। ਲਾਈਵ ਵਾਈਰ ਤੋਂ ਮਟਰ ਤੋਂ ਪਹਿਲਾਂ ਕੁਝ ਰਿਪੋਰਟ ਦੇ ਤਰ੍ਹਾਂ ਸੁਣਦੇ ਸੀ। ਨਹੀਂ ਜੀ ਉਹਨਾਂ ਨੇ ਸਟ੍ਰਾਂਗੂਲੇਟ ਕੀਤਾ। ਗਲੇ ਚ ਫਾਹਲ। ਇਸ ਮਾਮਲੇ ਵਿੱਚ ਪਿੰਨੇ ਨੌਜੋਤ ਦੇ ਦੋ بڑے ਕਤਲਾਰ ਹਨ। ਜਿਹੜਾ ਤੀਜਾ ਹੈ ਜੀ ਅਮਰਿੰਤਪਾਲ ਮੈਨਰੋ ਉਹਨੂੰ ਉਹ ਹਲੇ ਨਹੀਂ ਫੜਿਆ ਗਿਆ ਪਰ ਜਿਨ੍ਹਾਂ ਨੇ ਫਿਜ਼ੀਕਲੀ ਇਹਦਾ ਗਲਾ ਕੋਟ ਕੇ ਇਹਨੂੰ ਮਾਰਿਆ ਉਹਨਾਂ ਨੂੰ ਅਸੀਂ ਫੜ ਲਿਆ। ਚਾਰਜਸ਼ ਕਰਤਾ ਅਖਬਾਰ ਮੈਨਰੋ। ਯੈਸ। 29 ਕਾਰਕੀ ਸੀ ਕਿ ਇਸ ਬੈਂਟਾਈ ਜੀਓਨ ਗੱਡੀ ਜਿਹੜੀ ਡਿਜ਼ੀਜ਼ ਦੀ ਹੈ ਉਹਦੇ ਵਿੱਚ ਇਸ ਸਟ੍ਰਾਂਗੂਲੇਸ਼ਨ ਇਹਨਾਂ ਨੇ ਕੀਤਾ